बुरा मत मानना, पर अब मैं बदल गया हूं। जरूरत के ही जवाब देता हूं, मतलब की ही बात करता हूं। लोगों की जिंदगी में नहीं झांकता, न खुद की जिंदगी में झांकने की इजाजत देता हूं। दुनिया से कटा कटा हुआ मैं अब अपनी ही दुनिया में मगन रहता हूं, क्योंकि औरों से ज्यादा अब मैं खुद को अहमियत देता हूं। मैं खुद से मोहब्बत करता हूं।
ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਨਵਾਂ ਦਿਨ ਚੜ੍ਹ ਆਇਆ। ਜਿੱਦਾਂ ਕਿ ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਕਿ ਆਪਾਂ ਰੀਠਾ ਸਾਹਿਬ ਪਹੁੰਚੇ ਸੀ ਤੇ ਇੱਥੋਂ ਹੁਣ ਜਾਣ ਦੀ ਤਿਆਰੀ ਹੋ ਗਈ ਆ। ਅੱਜ ਆਪਾਂ ਨਾਨਕ ਮਤੇ ਮੱਥਾ ਟੇਕਦੇ ਹੋਏ ਗਾਂਹ ਨਿਕਲਾਂਗੇ ਪਟਨਾ ਸਾਹਿਬ ਵੱਲ ਨੂੰ ਤੇ ਕੋਸ਼ਿਸ਼ ਕਰਾਂਗੇ ਕਿੱਥੇ ਪਹੁੰਚਿਆ ਜਾਂਦਾ। ਇਹ ਸਾਡਾ ਹੁਣ ਅੱਜ ਪੱਕਾ ਨਹੀਂ ਆ, ਸਫ਼ਰ ਇੱਥੋਂ ਹੀ ਹਜ਼ਾਰ ਕਿਲੋਮੀਟਰ ਦਾ ਪਿਆ ਹਾਲੇ। ਤੇ ਇੱਧਰ ਆ ਚੋਬਰ ਤਿਆਰ ਹੋਈ ਜਾਂਦੇ ਆ ਤੇ ਆ ਤੁਹਾਨੂੰ ਦਿਖਾਉਣਾ ਮੈਂ, ਤਿਆਰੀਆਂ ਚੱਲ ਰਹੀਆਂ ਪੈਕਿੰਗ ਦੀਆਂ। ਸਾਢੇ ਕੁ ਛੇ ਵੱਜ ਗਏ, ਟਾਈਮ ਹੋ ਗਿਆ। ਤੇ ਆ ਆਪਣੀ ਬਾਈਕ ਆਪਾਂ ਤਿਆਰ ਆ, ਆਪਣਾ ਕੰਮ। ਤੇ ਇੱਧਰ ਕਿੰਦਾ ਵੀ ਤਿਆਰ ਆ। ਤੇ ਮੈਂ ਹਾਲੇ ਚਾਬੀ ਯਾਰ ਮੇਰੀ ਕਿੱਥੇ ਆ? ਸਭ ਤੋਂ ਵੱਡਾ ਪੰਗਾ ਚਾਬੀ।
ਜੇਬ 'ਚ ਨਹੀਂ ਉਹਦੇ, ਜੈਕਟ ਦੀ ਜੇਬ ਚਾਬੀ
ਸੁਣ ਸੁਣ, ਉਹ ਕੀ ਆ, ਇੱਥੇ ਹੀ ਆ ਕਿ ਇਹਦੇ ਚ ਮੇਰੇ ਜੈਕਟ ਦੀ ਜੇਬ ਚ ਆ। ਸੋਨਾ ਵੀ ਸਾਡਾ ਤਿਆਰ ਆ ਤੇ ਡਾਕਟਰ ਵੀ ਤਿਆਰ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਚਾਹੁੰਦਾ ਕਿ ਕਰਾਮਾਤਾਂ ਜਿਹੜੀਆਂ ਗੁਰੂ ਮਹਾਰਾਜ ਦੀਆਂ ਤੇ ਉਹ ਕਿੱਦਾਂ ਆ। ਸਾਹਮਣੇ ਰੀਠੇ ਦਾ ਦਰਖਤ ਆ ਬਹੁਤ ਵੱਡਾ, ਤੇ ਜਿਹੜਾ ਕੱਲ ਤੁਹਾਨੂੰ ਬਾਗ ਵਿਖਾਇਆ ਸੀ ਉਹ ਵੀ ਰੀਠਿਆਂ ਦੇ ਦਰਖਤ ਸੀ। ਇਹ ਰੀਠੇ ਬਾਹਰ ਆ ਥੋੜਾ ਜਿਹਾ, ਬਾਗ 'ਚ ਹੈ ਨਹੀਂ। ਇਹ ਕੌੜੇ ਆ ਬਹੁਤ ਜ਼ਿਆਦਾ ਤੇ ਉਧਰਲੇ ਵੇਖੋ ਰੀਠੇ ਮਿੱਠੇ ਆ। ਤੇ ਇਹ ਮਹਾਰਾਜ ਦੀਆਂ ਕੋਈ ਕਰਾਮਾਤਾਂ ਹੀ ਆ। ਤੇ ਆਹ ਸ਼ਹਿਰ ਆ ਛੋਟਾ ਜਿਹਾ, ਸਾਹਮਣੇ ਤੁਸੀਂ ਦੇਖ ਹੀ ਸਕਦੇ ਆ। ਪਿੰਡ ਦਾ ਨਾਂ ਬੜਾ ਔਖਾ ਜਿਹਾ ਸੀ, ਯਾਦ ਭੁੱਲ ਗਿਆ, ਦੱਸਿਆ ਸੀ ਨਾਂ। ਸਾਡੇ ਮੁੰਡਿਆਂ ਨੂੰ ਨਹੀਂ ਚੇਤਾ ਜਿਹਾ ਭੁੱਲ ਗਿਆ ਇਹਨਾਂ ਨੂੰ। ਕਿੱਥੇ ਜੇ ਲਿਖਿਆ ਵਾ? ਕਿਹੜਾ ਨਹੀਂ ਪਤਾ। ਥੋੜਾ ਜਿਹਾ ਪਿਛੜਾ ਏਰੀਆ ਵਾ, ਉਦਾਂ ਤੇ ਠੀਕ ਆ, ਹਿਮਾਚਲ ਨਾਲੋਂ ਪਿਛੜਾ ਏਰੀਆ ਇਹ ਹੈ ਨਾ Uttarakhand, ਕਿਉਂਕਿ ਹਿਮਾਚਲ ਚ ਟੂਰਿਸਟ ਜ਼ਿਆਦਾ ਜਾਂਦਾ ਵਾ। ਹੂੰ ਨਹੀਂ, ਬਹੁਤ ਚਿਰ ਹੋ ਗਿਆ ਮੇਰੇ ਹਿਸਾਬ ਨਾਲ ਸੁਣ ਡਾਕਟਰ ਦਸ ਬਾਰਾਂ ਸਾਲ ਪੰਦਰਾਂ ਸਾਲ ਹੋ ਗਏ ਇਹਨੂੰ ਇੱਧਰ ਆਏ। ਹਾਂ, ਇੰਨੇ ਡਿਵੈਲਪਮੈਂਟ ਲੋਕ ਨਹੀਂ ਹੈਗੇ ਇੱਡੇ। ਨਹੀਂ, ਡਿਵੈਲਪ ਨਹੀਂ ਹੋਇਆ ਐਡਾ। ਹਿਮਾਚਲ ਚ ਟੂਰਿਸਟ ਜ਼ਿਆਦਾ ਜਾਂਦਾ। ਉਹ ਉਹ ਹੰਕਾਰੇ ਆ, ਉਹ ਸਗੋਂ ਹੰਕਾਰ ਗਏ ਹੁਣ। ਹੂੰ वाहन चलते समय मोबाइल का प्रयोग ना करें। ਆਵੇ ਚੌੜਿਆ ਕਰੀ ਆਉਂਦੇ ਆ ਰੋਡ ਨੂੰ, ਤੇ ਇੱਥੋਂ ਰੜਕ ਇੱਥੋਂ ਸੜਕ ਵੀ ਵਧੀਆ ਹੋ ਗਈ ਆ ਹੁਣ। ਓਹੋ, ਬਜਰੀ ਬੜੀ ਖਿਲਰੀ ਮੋੜਾਂ ਤੇ ਨਾ, Motorcycle ਪੂਰਾ ਤਿਲਕ ਸਕਦਾ। ਆਹ ਦੇਖ, ਖਤਰਾ ਪੂਰਾ, ਧਿਆਨ ਨਾਲ ਬਸ ਚੱਲੋ। ਕੋਈ ਨਹੀਂ, ਦਸ ਪੰਦਰਾਂ ਮਿੰਟ ਵੱਧ ਲੱਗ ਜਾਣਗੇ। ਕਈ ਕਈ ਜਗ੍ਹਾ ਆਵੇ ਆਹ ਪੂਰਾ। ਡਾਕਟਰ ਕਿੱਧਰ ਨੂੰ ਕਿੱਧਰ ਨੂੰ ਭੱਜਣ ਲੱਗ ਗਿਆ? ਇਹ ਬੜਾ ਔਖਾ ਨਾ, ਹੈਲਮਟ ਵਿੱਚੋਂ ਖੁਰਕ ਕਰਨੀ ਬੜੀ ਔਖੀ ਹੈ ਜੇ ਸਿਰ ਸੁਰ ਤੇ ਹੋਵੇ। ਲਓ ਜੀ, ਮੁੰਡੇ ਮਾਹੌਲ ਵੇਖ ਕੇ ਰੁਕ ਗਏ। ਓਏ ਮਾਰੀ ਨਾ, ਮਾਰਦੀ ਓਏ ਮੇਰੇ ਵੱਲ ਆ ਗਈ, ਮਾਰਦੀ ਮੇਰੀ। ਮੁੰਡੇ ਮਾਹੌਲ ਵੇਖ ਕੇ ਰੁਕ ਗਏ ਆ, ਮਾਹੌਲ ਬਹੁਤ ਸੋਹਣਾ ਸੀ। ਇਸ ਟਾਈਮ ਆਪਾਂ ਟੌਪ ਤੇ ਆ ਤੇ ਇਸ ਤੋਂ ਬਾਅਦ ਫੇਰ ਥੱਲੇ ਉਤਰ ਜਾਣਾ। ਤੇ ਉਹ ਸਾਹਮਣੇ ਬਰਫ਼ ਆ, ਤੇ ਆਹ ਵੇਖੋ, ਥੋੜੀ ਦਿਖਦੀ ਪਰ। ਤੇ ਆਪਾਂ ਚਾਹ ਪੀਨੇ ਨਾਲੇ, ਚਾਹ ਦੇ ਦਿਓ, ਪੀਣੀ ਚਾਰਿਆਂ ਨੇ? ਚਾਰ ਕੱਪ ਚਾਏ, ਚਾय ਦੇ ਦਿਓ ਚਾਰ ਕੱਪ। ਤੇ ਨਾਲ ਕੋ ਖਾਣੇ ਆ ਭੁਜੀਆ, ਬਦਾਨਾ ਜਾਂ ਬਦਾਨਾ ਤੇ ਮਿਲਿਆ ਹੀ ਨਹੀਂ ਸਾਨੂੰ, ਬਦਾਨਾ ਤਾਂ ਸਾਡਾ ਰਹਿ ਗਿਆ, ਭੁਜੀਆ ਮਿਲਿਆ ਸੀ। ਤੇ ਕੱਢੋ ਬਈ ਭੁਜੀਆ ਜਿਹਦੇ ਕੋਲ ਹੈਗਾ। ਕੀ ਗੱਲ ਇੰਨੇ ਕਿਤੇ ਨਹੀਂ ਕੱਪੜੇ ਲਿਬੜਨੇ ਹੀ ਆ, ਇਕੱਠਾ ਜਾ ਕੇ ਸਾਫ਼ ਕਰੀ ਉੱਥੇ।
ਉਹ ਇਹ ਨਵਾਂ ਆਇਆ ਜਿਹੜਾ ਝੱਗਾ।
ਇਹ ਨਵੇਂ ਆ ਨਾ ਲੈ, ਮੁੰਡਾ ਥੋੜਾ ਜਿਹਾ ਕੇਅਰ ਕਰਦਾ Motorcycle ਦਾ ਵੀ, ਹਾਲੇ ਪ੍ਰਭਾਵ ਆ, ਪਤਾ ਲੱਗੂ ਇਹਨੂੰ ਥੋੜੇ ਚਿਰ ਚ, ਇਹਨੇ ਪੁੱਛਣਾ ਨਹੀਂ Motorcycle ਨੂੰ। ਹੁਣ ਜਿਹੜਾ ਇਹ ਮੇਰੇ ਲਾਈਟਾਂ ਪਿੱਛੇ ਲੜਿਆ ਮੇਰੇ ਨਾਲ। ਤੇ ਇੱਧਰ ਬੰਦਾ ਫੇਸ ਵਾਸ਼ ਕਰੀ ਜਾਂਦਾ, ਇਹ ਕੀ ਪੂਰਾ ਕੇਅਰ ਰੱਖ ਕਰਦਾ ਆਪਣੇ ਮੂੰਹ ਦੀ ਪੂਰੀ। ਲੈ
ਸਕਿਨ ਦੀ ਕੇਅਰ ਕਰਨੀ ਪੈਂਦੀ ਆ।
ਬਹੁਤ ਸਕਿਨ ਦੀ ਕੇਅਰ ਕਰਦਾ ਮੁੰਡਾ ਦੇ।
ਹੋਰ ਘਰੇ ਜਾਂਦਾ ਭੂਤਾਂ ਬਣ ਜਾਈਦਾ ਨਹੀਂ ਤਾਂ।
हमारा हम पंजाब से आए हैं।
पंजाब से तो आए हो?
हाँ जी,
पंजाब में भी तो बहुत।
पंजाब फिरोजपुर। हाँ जी, यहाँ बसें नहीं चलती, एक ही बस आती है सुबह शाम। अच्छा,
ਇਹਨੂੰ ਆਏ ਫਿਰੋਜ਼ਪੁਰ ਨਾ ਦੱਸ, ਇਹਨੂੰ ਦੱਸ ਪਾਕਿਸਤਾਨ ਦੇ ਬਾਰਡਰ ਕੇ ਪਾਸ।
नहीं फिरोजपुर भी पता होगा।
ਨਹੀਂ ਪਤਾ ਨਾ।
फिरोजपुर यार छोटा मोटा जिला तू मानना है सोने।
ਉਹ ਹਰੇਕ ਨੂੰ ਨੀ ਨਾ ਪਤਾ ਹੁੰਦਾ ਹਰੇਕ ਚੀਜ਼ ਭਾਊ।
की इनकम क्या है यहाँ?
कुछ नहीं, क्या इनकम है यहाँ?
कुछ नहीं है?
नहीं।
गरीबी है।
गरीबी तो ठहरी।
अच्छा, नहीं यहाँ तो दिहाड़ी दुहाड़ी भी नहीं लगती। हमारे पंजाब में तो जैसे दिहाड़ी लग जाती है, यहाँ तो वो भी नहीं लगती है ना?
नहीं तो।
काम तो है नहीं यहाँ कोई।
पैसा ही नहीं ठहरा आदमी के पास, दिहाड़ी काहे की लगती है?
पैसा है नहीं है।
कम ठहरा था। अब कोई सर्विस वाले ठहरे तो उनका तो हो कोई नौकरी लगा है।
ठीक। हाँ, जो सा कोई नौकरी लगा हुआ है। जैसे हिमाचल में कहते हैं कि हर घर में एक एक कोई नौकरी लगा है, यहाँ नहीं कोई लगा है ना?
नहीं तो।
यहाँ नहीं लगा भाई।
ਯਾਰ ਧੁੱਪ ਜੀ ਛੱਡ ਦਿਓ।
लो जी, करो आग तेज, जल्दी बाला आए, फिर चलना है हमने, बहुत दूर जाना है आज। लगाओ इसको, धुआं धुआं बालो इसका। दूध डाल दिया, दूध डाल दिया, ध्यान बस आ जाएगा बाला, आने वाला ही है। ढक दो। ਚਲੋ ਬਈ ਮਿੱਤਰੋ, ਬਹੁਤ ਦੂਰ ਸਫ਼ਰ ਅੱਜ ਆਪਣਾ, ਤੁਰੋ ਹੁਣ।
ਤੁਸੀਂ ਰੋਕਿਆ, ਮੇਰਾ ਤਾਂ ਰੁਕਣ ਦਾ ਮੂਡ ਹੈ ਨਹੀਂ ਸੀ।
ਹਾਂ ਚਲੋ ਚਲੋ, ਬਸ ਜ਼ਿਆਦਾ ਟਾਈਮ ਨਹੀਂ। ਇਹ ਪਿੰਡ ਆਇਆ, ਕਹਿੰਦੇ ਪਿੰਡ ਆ ਗਿਆ ਉੱਪਰ ਜੇ ਕੋਈ। ਇੱਥੋਂ ਰਹਿ ਗਿਆ ਆਪਾਂ, ਕਿਹੜਾ ਵਾ ਪਿੰਡ ਗਾਂ, ਕਿੱਥੇ ਆਪਾਂ ਨੂੰ ਹਾਈਵੇ ਮਿਲਣਾ ਨਾ? ਸੁੱਕੀ ਡਾਂਗ, ਟਾਂਗ ਆ, ਟਾਂਗ ਕਿ ਡਾਂਗ, ਸੁੱਕੀ ਟਾਂਗ ਸਤਾਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ। ਲਓ ਜੀ, ਪੁਲਿਸ ਚੌਂਕੀ ਵੀ ਆ ਗਈ ਹੈ ਤੇ ਬਾਬੇ ਵੀ ਆ ਗਏ ਆ। ਇਹ ਚੱਲੇ ਹੋਣੇ ਆ ਰੀਠਾ ਸਾਹਿਬ ਹਨਾ। ਆਵੇ ਇਹ ਰੀਠਾ ਸਾਹਿਬ ਚੱਲੇ ਆ ਬਈ, ਸਵੇਰੇ ਤੁਰੇ ਹੋਣੇ ਤੜਕੇ ਟਾਈਮ ਨਾਲ। ਹਾਂ, ਅੱਧ ਚ ਆ ਗਏ। ਹਾਈਵੇ ਤੇ ਖਿੱਚ ਦੇਣਾ, ਇੱਥੇ ਹੀ ਆ। ਲਓ ਜੀ, ਆਪਾਂ ਇਸ ਟਾਈਮ ਖੜੇ ਆ ਸੁੱਕੀ ਢਾਂਗ, ਤੇ ਜਿਹੜਾ ਆਹ ਰਸਤਾ ਆ ਰਿਹਾ ਖੱਬੇ ਹੱਥ, ਤੇ ਇਹ ਆ ਰਿਹਾ ਵਾ ਚੰਪਾਵਤ ਤੋਂ, ਤੇ ਇਹ ਜਾ ਰਿਹਾ ਟਨਕਪੁਰ ਨੂੰ ਤੇ ਨਾਨਕ ਮਤੇ ਨੂੰ। ਤੇ ਆਪਾਂ ਇੱਥੋਂ ਜਦੋਂ ਥੱਲੇ ਉਤਰੇ ਆ ਰੀਠਾ ਸਾਹਿਬ ਤੋਂ, ਇਹ ਵੈਸੇ ਰਾਹ ਵਧੀਆ ਹੀ ਆ, ਪੱਚੀ ਕਿਲੋਮੀਟਰ ਥੋੜਾ ਜਿਹਾ ਖਰਾਬ ਆ, ਠੀਕ ਆ ਵੈਸੇ ਰਾਹ, ਕੱਲ ਨਾਲੋਂ ਠੀਕ ਹੈ ਰਸਤਾ। ਤੇ ਹੁਣ ਆਪਾਂ ਟਨਕਪੁਰ ਹੁੰਦੇ ਹੋਏ ਨਾਨਕ ਮਤੇ ਜਾਂਦੇ ਆ। ਦਿੱਲੀ ਤਿੰਨ ਸੌ ਚੌਂਹਠ ਕਿਲੋਮੀਟਰ ਆ ਤੇ ਨਾਨਕਮਤਾ ਇੱਥੋਂ ਰਹਿ ਗਿਆ ਸੱਠ ਕਿਲੋਮੀਟਰ। ਟੇਕੋ ਮੱਥਾ ਨਾਨਕ ਮਤੇ ਤੇ ਚੱਲੋ ਆਪਾਂ ਚੱਲਦੇ ਆਂ ਫਿਰ, ਖਿੱਚ ਦੋ ਪਟਨਾ ਸਾਹਿਬ ਨੂੰ। ਅੱਜ ਆਪਾਂ ਨੂੰ ਤੀਸਰਾ ਦਿਨ ਆ ਇੱਥੇ। ਰੋਡ ਹੁਣ ਤੁਹਾਡੇ ਹਿਸਾਬ ਦਾ ਆ ਗਿਆ ਵਾ। ਆਹ ਨਿਰਾ ਜੰਗਲ ਹੀ ਆ। ਵੇਖ, ਰੋਡ ਬਹੁਤ ਸੋਹਣਾ ਵਾ, ਰੋਡ ਨਜ਼ਾਰੇ ਵਾਲਾ। ਹਾਂ, ਇਹੋ ਜਿਹੇ ਰੋਡ ਤੇ ਨਜ਼ਾਰਾ ਆਉਂਦਾ Motorcycle ਚਲਾਉਣ ਦਾ, ਬਹੁਤ ਵਧੀਆ। ਬਾਹਰ ਬਾਹਰ ਸਿੱਧੇ ਤੇ ਵੀ ਨੀਂਦ ਆਉਣ ਲੱਗ ਜਾਂਦੀ, ਸਹੀ ਗੱਲ ਆ ਸੋਨੇ ਹੋਣਾ ਦੀ। ਇਸ ਟਾਈਮ ਆਪਾਂ ਫਿਰਦੇ ਆ ਟਨਕਪੁਰ, ਨੇਪਾਲ ਦਾ ਬਾਰਡਰ, ਤੇ ਇਹ ਲਾਸਟ ਸ਼ਹਿਰ ਆ ਜਿਹੜਾ ਇੰਡੀਆ ਦਾ, ਉਧਰਲੇ ਪਾਸੇ ਨੇਪਾਲ ਆ, ਤੇ ਵਿੱਚੋਂ ਦੀ ਇੱਕ ਦਰਿਆ ਜਾਂਦਾ ਤੇ ਮੁੰਡੇ ਇੰਟਰਨੈਸ਼ਨਲ ਟੂਰ ਕਰੀ ਜਾਂਦੇ ਇੱਕ ਹਿਸਾਬ ਦਾ। ਪਾਸਪੋਰਟ ਹੁੰਦਾ ਜਾ ਹੀ ਵੜਦੇ ਸੀ, ਕਿਉਂਕਿ ਪਾਸਪੋਰਟ ਦੀ ਜ਼ਰੂਰਤ ਹੈਗੀ ਆ ਉੱਥੇ, ਚਾਹੇ ਕੋਈ ਮੋਹਰ ਨਹੀਂ ਲੱਗਦੀ, ਲੇਕਿਨ ਪ੍ਰੂਫ ਤੌਰ ਤੇ ਮੰਗਦੇ ਆ। ਹਾਂ, ਸੱਚੀ ਮੇਲਾ ਹੋਇਆ ਆਹੋ। ਏ ਲੈ ਨਜ਼ਾਰੇ ਬੰਨੇ ਪਏ ਆ, ਦੁਕਾਨਾਂ ਬਣੀਆਂ ਪੂਰੀਆਂ। ਲੈ ਕਾਹਦਾ ਮੇਲਾ ਹੋਊਗਾ ਇਹ? ਭੈਰੋ ਨਾਥ ਹੈਂ। ਹਾਂ, ਇਹ ਆ ਆ ਮੰਦਰ ਦੇ ਕਰਕੇ ਆ। ਅੱਜ ਕੀ ਵਾਰ ਆ ਇਹ? ਆ ਲਓ, ਸ਼ਿਵ ਜੀ ਦਾ ਮੰਦਰ ਆ, ਜੁਮਾ ਸ਼ੁੱਕਰਵਾਰ। ਹਮ, ਵਾਹ ਹੀ ਆ ਭਰਿਆ। ਹਾਂ, ਲੱਸੀ ਵੀ ਹੋਊ, ਪਕੌੜੇ, ਹਾਂ ਯਾਰ, ਜਲੇਬੀਆਂ, ਪਕੌੜੇ, ਸਾਰਾ ਕੁਝ ਹੀ ਆ। ਇਹ ਪੱਥਰ ਜਿਹੇ ਵੀ ਹੈਗੇ, ਇਹ ਕਾਹਦੇ ਤੇ ਆ? ਮੂੰਗਫਲੀ ਵੀ ਹੈਗੀ ਆ, ਮੈਕਲੋਡਗੰਜ ਛੇ ਸੌ ਰੁਪਏ ਕਿਲੋ ਸੀ ਆ। ਇਹ ਕਿਹੜਾ ਦਰਿਆ ਵਾ? ਹੈਂ, ਇਹ ਗੰਗਾ ਵਾ? ਬਹੁਤ ਸੋਹਣਾ ਵਿਊ ਆ। ਓਏ ਆਹ ਕੀ ਆ ਜਿਹੜੀਆਂ ਕਿ ਕਿਸ਼ਤੀਆਂ? ਚਲੋ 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 ਚਲੋ। ਵਿਆਹ ਹੋਈ ਜਾਂਦਾ। ਕਿ ਕਿਹੜਾ ਡੈਮ ਆ ਇਹ? ਉਹੀ ਆਪਦੇ ਕੋਲੋਂ ਪੌਂਗ ਡੈਮ। ਵੇਖਾਂਗੇ, ਪੁੱਛਾਂ ਪੜ੍ਹ ਕੇ, ਇਹ ਤਾਂ ਲਿਖਿਆ ਵੀ ਨਹੀਂ ਕਿਤੇ ਕੋ।
ਹਾਂ। ਲਓ ਜੀ, ਪਵਿੱਤਰ ਨਗਰੀ ਸ਼੍ਰੀ ਨਾਨਕ ਨਾਨਕਮੱਤਾ ਸਾਹਿਬ, ਆਹੀ ਗੇਟ ਆ ਨਾ? ਲਿਖਿਆ ਨਹੀਂ ਯਾਰ, ਹੈਂ ਪੁੱਛੀਏ। ਆ ਰਿਹਾ, ਚਲੋ ਵਾਹਿਗੁਰੂ। ਇੱਥੇ ਤੇ ਵਾਹਵਾ ਦੁਕਾਨਾਂ ਜੀਆਂ ਯਾਰ, ਬਹੁਤ ਆ ਇਹਦੇ। ਹਾਂ, Motorcycle ਵੇਖੋ ਕਿੱਥੇ ਖੜਦੇ ਆ। ਉਹ ਵੇਖੀ ਅੱਗੇ ਜਾ ਕੇ, ਆਓ ਗਾਂਹ ਵਾ। ਹਾਂ, ਲਓ ਜੀ, ਪਾਰਕਿੰਗ ਵੇਖੋ, Motorcycle ਸੇਫ ਜੇ ਹੋਣ ਆਪਣੇ, ਜਿੱਥੇ ਸਮਾਨ ਵੀ ਆਪਣਾ ਉੱਤੇ ਲੱਦਿਆ। ਪੁੱਛ ਕਿਸੇ ਨੂੰ। ਆਵੇ ਬਾਬਾ ਕਹਿੰਦਾ, ਆਵੇ ਬਾਬਾ ਜੀ ਕਹਿੰਦੇ ਆ ਜਾਓ। ਆਵੇ ਇੱਧਰ ਹੀ ਆ, ਆਵੇ ਹੈਗੀ ਜਗ੍ਹਾ। ਬਾਬਾ ਜੀ ਇੱਥੇ ਕਰ ਦਈਏ ਖੜੇ ਥੋੜੇ ਜਿਹੇ। ਨਹੀਂ, ਇੱਥੇ ਟੂਟੀ ਹੈ ਨਾ, ਮੈਂ ਕਿਹਾ ਟੂਟੀ ਦੇ ਕੋਲ ਨਾ ਕਰੀਏ, ਇੱਥੇ ਕਰ ਦਈਏ। ਲਓ ਜੀ, ਲਓ ਜੀ, ਕਰੋ ਦਰਸ਼ਨ Gurudwara Nanakmatta ਸਾਹਿਬ Uttarakhand 'ਚ। ਇਸ ਟਾਈਮ ਆਪਾਂ ਮੌਜੂਦ ਹਾਂ ਸਾਹਮਣੇ Gurudwara Nanakmatta. ਤੇ ਇਹ Gurudwara ਥੋੜਾ ਜਿਹਾ ਆਪਾਂ ਨੂੰ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਇਸ ਕਰਕੇ ਆਪਾਂ ਮਰਿਆਦਾ 'ਚ ਰਹਿੰਦੇ ਹੋਏ ਤੁਹਾਨੂੰ ਆ। ਲਓ ਜੀ, ਆ ਕਰੋ ਸਾਹਮਣੇ ਦਰਸ਼ਨ ਪਿੱਪਲ ਦੇ, ਜਿਹੜੇ ਜਦੋਂ ਗੁਰੂ ਸਾਹਿਬ Guru nanak Dev ਜੀ ਇੱਥੇ ਆਏ ਨਾਨਕ ਮਤੇ, ਤੇ ਉਸ ਟਾਈਮ ਇਹ ਪਿੱਪਲ ਸੁੱਕਾ ਸੀ। ਤੇ ਜਦੋਂ ਉਹਨਾਂ ਨੇ ਸਿੱਧਾਂ ਨਾਲ ਉਹਨਾਂ ਦੇ ਡਿਬੇਟ ਹੋਈ, ਸਮਝ ਲਓ ਕਿ ਪ੍ਰਸ਼ਨ ਉੱਤਰ ਹੋਏ, ਤੇ ਉਹਨਾਂ ਨੇ ਉਹ ਗੁਰੂ ਮਹਾਰਾਜ ਨੇ ਕਿਹਾ, ਸਿੱਧਾਂ ਨੇ ਕਿਹਾ ਕਿ ਤੁਸੀਂ ਇਹਨੂੰ ਹਰਾ ਭਰਾ ਕਰਕੇ ਦਿਖਾਓ। ਆਹ ਸਾਹਮਣੇ ਉਹ ਪਿੱਪਲ ਆ, ਹਾਲੇ ਵੀ ਦੇਖ ਲਓ ਤੁਹਾਡੇ ਸਾਹਮਣੇ ਹਰਾ ਭਰਾ ਖੜਾ। ਪੰਜ ਸੌ ਸਾਲ ਤੋਂ ਵੀ ਉੱਪਰ ਉਮਰ ਆ। ਹੂੰ, ਤਾਂ ਹੀ ਸਪੋਰਟਾਂ ਲਾਈਆਂ। ਬਹੁਤ ਪੁਰਾਣਾ ਪਿੱਪਲ ਆ। कितने की आती है ये? साढ़े तीन चार लाख की है। ਹਾਂ, ਚਲੋ ਬਈ ਤੁਰਦੇ ਆ ਹੁਣ ਇੱਥੋਂ, ਦਰਸ਼ਨ ਮੇਲੇ ਕਰ ਲਏ ਆ। ਰਾਹ 'ਚ ਆਪਾਂ ਦੇਖਦੇ ਆ ਕਿੱਥੇ ਰੁਕਾਂਗੇ, ਕਿਹੜੇ ਸ਼ਹਿਰ ਅੱਜ ਸਟੇ ਹੁੰਦਾ ਸਾਡਾ, ਕਿਉਂਕਿ ਇੱਥੋਂ ਮੇਰੇ ਹਿਸਾਬ ਨਾਲ ਅੱਠ ਸੌ ਸਾਢੇ ਅੱਠ ਸੌ ਕਿਲੋਮੀਟਰ ਪਟਨਾ ਸਾਹਿਬ ਆ, ਤੇ ਇੱਕ ਦਿਨ 'ਚ ਪਹੁੰਚਿਆ ਨਹੀਂ ਜਾਣਾ। ਕੱਲ੍ਹ ਨੂੰ ਪੂਰੀ ਕੋਸ਼ਿਸ਼ ਆ ਪਹੁੰਚਣ ਦੀ। ਤੇ ਅੱਜ ਇੱਥੋਂ ਤੁਰਦੇ ਆ, ਕਿੰਨਾ ਗਾਂਹ ਨਿਕਲਦਾ ਵਾ। ਟਾਈਮ ਹੋ ਗਿਆ ਬਾਰਾਂ ਵੱਜ ਕੇ ਤਿੰਨ ਮਿੰਟ, ਤੇ ਕਿਉਂਕਿ ਚਾਰ ਘੰਟੇ ਸਾਡੇ ਕੋਲ ਪਏ ਆ ਹਾਲੇ।
Motorcycle ਚਲਾਉਣ ਲਈ। ਜ਼ਿਆਦਾ ਇੱਥੇ ਚਲਾਉਣਾ ਨਹੀਂ ਆਪਣਾ, ਹੁਣ ਗਾਂਹ ਏਰੀਆ ਵੀ ਯੂਪੀ ਦਾ ਵਾ, ਡਰ ਲੱਗਦਾ। ਤੇ ਛੇਤੀ ਵੇਖਾਂਗੇ, ਚਾਰ ਕੁ ਵਜੇ ਕਿਤੇ ਕਮਰਾ ਲੈ ਲਾਂਗੇ। ਉਹ ਬਈ ਮਿੱਤਰੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਵਾਹਿਗੁਰੂ। ਚਲੋ ਜੀ, ਹਾਂ ਗਰਮੀ ਵੀ ਹੋ ਗਈ ਅੱਗੇ ਨੂੰ, ਪੂਰੀ ਗਰਮੀ ਆ। ਦਿਓ ਬਈ ਪਰਚੀ, ਦਿਓ ਪਰਚੀ। ਲਓ ਬਾਬਾ ਜੀ, ਫਿਰੋਜ਼ਪੁਰੋਂ ਬਾਬਾ ਜੀ। ਹਾਂਜੀ, ਜ਼ੀਰੋ ਪੰਜ। ਚਲੋ ਬਈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਪੰਜ ਮਿੰਟ ਹੋਏ ਨੂੰ ਹਲੇ ਤੁਰਿਆਂ ਨੂੰ ਹੋਇਆ ਨਹੀਂ ਤੇ ਇੱਥੇ ਰੁਕ ਗਏ ਆ। ਆਹ ਸਾਹਮਣੇ ਮਾਹੌਲ ਆ, ਇਹ ਆ ਨਾਨਕ ਸਾਗਰ ਤੇ ਇੱਥੇ ਡੈਮ ਵੀ ਬਣਿਆ। ਤੇ ਕਹਿੰਦੇ ਬਈ ਆਈਸਕ੍ਰੀਮ ਖਾਣੀ ਆ। ਕੌਣ ਕੌਣ ਸੀ ਆਈਸਕ੍ਰੀਮ ਹੈ?
यहाँ कौन सी बटर स्कॉच चॉकलेट कोन टाइप में या स्टिक टाइप में?
ये ये है, ये तो
नहीं, ये भी है सीजन वाले कुछ कुछ ना, अभी सीजन में चालू हुआ है ना, तो बस अब आने वाले दस पंद्रह दिन में।
और ये कसाटा
ये सीजन वाला भी है, ये सब अभी वाडीलाल में ना, अभी जैसे ना अभी सीजन चालू हो रहा है, अब दस पंद्रह दिन के अंदर सभी आ जाएंगे ऐसे ही है।
ये भी। अच्छा कौन ही है,
अभी सिर्फ कोन बटर स्कॉच चॉकलेट है या स्टिक टाइप में है या कप टाइप में मिल जाए।
ठीक है। ओए कौन ही आए
कोन कप स्टिक में है,
ਸਟਿੱਕ 'ਚ ਕਿਹੜੇ ਕਿਹੜੇ ਆ?
स्टिक में चॉकलेट में है भैया, या तो फिर।
भैया? ओ भैया, खटी खटीमा में तो बहुत ही ट्रैफिक है, बड़ा ट्रैफिक है यार। ਦੇਖ ਪਤਾ ਨਹੀਂ ਦਿਖਣ ਦੇ ਆ, ਦਿਖਦਾ ਸਾਨੂੰ ਤੂੰ ਮੋੜਨਾ, ਤੂੰ ਤਾਂ ਡੇਢ ਕਿਲੋਮੀਟਰ ਗਿਆ ਸੀ ਵੈਸੇ ਤੇ। ਕੋਈ ਨਹੀਂ, ਉਹ ਨਹੀਂ, ਟ੍ਰੈਫਿਕ ਦੇ ਵਿੱਚ ਇੰਨੇ ਕਿਲੋਮੀਟਰ ਊਂ ਹੀ ਲੱਗਦੇ ਹੁੰਦੇ ਆ। ਹੁਣ ਆਪਾਂ ਕਿੱਧਰ ਸੱਜੇ ਮੁੜਨਾ ਨਾ, ਸੜਕ ਹੀ ਮੁੜਦੀ ਪਈ ਆ। ਚਲੋ ਚਲੋ, ਨਹੀਂ ਅਸੀਂ ਨਹੀਂ ਬਾਜ਼ਾਰ ਜਾਣਾ ਵੀਰੇ, ਸਾਹਮਣੇ ਬਾਜ਼ਾਰ। ਹੁਣ ਤੇ ਗਰਮੀ ਵੀ ਲੱਗਣ ਲੱਗ ਗਈ ਆ। ਉਹ ਵੇਖੀ ਵੀਰੇ ਬੱਸ ਵਾਲਾ ਵੀ ਭਜਾ। ਹੂੰ ਹਾਂ ਬਚਾਈ ਓਏ ਬਹੁਤ। ਹਾਂ, ਨਵੀਂ ਕਾਰ ਆ ਵਿਚਾਰੇ ਨੇ, ਹਾਲੇ ਤੇ ਰੀਬਨ ਵੀ ਨਹੀਂ ਲਾਏ ਬਾਰੀਆਂ ਤੋਂ ਵੀ। ਸੱਚੀ ਨਜ਼ਾਰਾ ਹੀ ਆ। ਵੀਡੀਓ ਵੀਰੇ ਚੱਲ ਰਹੀ ਆ, ਬਣ ਰਹੀ ਆ ਤੁਹਾਡੀ ਵੀਡੀਓ। ਹਾਂ, ਵੀਡੀਓ ਬਣ ਰਹੀ ਆ ਵੀਰੇ। ਹਾਂ ਆ ਜਾ, ਚਲੋ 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 ਚਲੋ, ਬਹੁਤ ਸੋਹਣਾ ਮਾਹੌਲ ਆ। ਆਹਾ ਹਾ ਹਾ ਹਾ। ਇਹ ਇਹ ਆ ਟਰੈਵਲਿੰਗ ਦੇ ਨਜ਼ਾਰੇ। ਤਾਂ ਹੀ ਕਹਿੰਦੇ ਆ ਟਾਈਮ ਨਾਲ ਘੁੰਮ ਲਓ, ਬਾਅਦ ਚੋਂ ਨਹੀਂ ਘੁੰਮਿਆ ਜਾਣਾ। ਵੇਖੋ ਸਾਹਮਣੇ, ਸਾਹਮਣੇ ਝਾਕਾ ਵੇਖੋ, ਵਾਹ, ਬਹੁਤ ਸੋਹਣਾ ਮਾਹੌਲ ਆ। ਰੋਡ ਵੀ ਬਹੁਤ ਸੋਹਣਾ। ਤੇ ਇੱਕ ਅਸੀਂ ਇੱਥੇ ਵੇਖਿਆ ਕਿ ਆ ਜਿਹੜਾ ਲਖੀਮਪੁਰ ਖੀਰੀ ਵੱਲ ਨੂੰ ਆਪਾਂ ਜਾ ਰਹੇ ਆ, ਤੇ ਇੱਥੇ ਮੈਂ ਹਿਸਾਬ ਲਾਇਆ ਵਾ ਕਿ ਜ਼ਿਆਦਾ ਨਾ ਲੋਕ ਅਹ, ਸਿੱਖ ਬਹੁਤ ਦਿਖ ਰਹੇ ਆ ਸਾਨੂੰ ਇੱਥੇ ਆਹ ਇਲਾਕੇ 'ਚ। ਇੱਧਰ ਚੋਬਰ ਕਹਿੰਦੇ ਆਨੰਦ ਲੈ ਰਹੇ ਆ ਪੂਰਾ। ਲੈ ਵੇਖਿਓ ਬੈਗ ਨਾ ਤੁਹਾਡੇ ਫਸ ਜਾਣ ਆਪਸ 'ਚ ਜਿਹੜੇ ਹਿਸਾਬ ਨਾਲ ਤੁਸੀਂ। ਬਹੁਤ ਸੋਹਣਾ ਮਾਹੌਲ ਆ। ਦਰਖਤ ਵੀ ਹੋਰ ਹੀ ਆ ਨਾ, ਲੰਮੇ ਲੰਮੇ ਉੱਚੇ ਉੱਚੇ ਨਾ, ਬਾਹਲਾ ਖਲਾਰਾ ਜਿਹਾ ਨਹੀਂ ਆ ਥੱਲੇ। ਆਹ ਤੇ ਜ਼ਿਆਦਾ ਹੀ ਜੰਗਲ ਆ ਗਿਆ, ਤੂੰ ਮੂਹਰੇ, ਤੈਨੂੰ ਡਰ ਲੱਗਣ ਡਿਆ ਏ? ਡਰ ਲੱਗਣ ਡਿਆ? ਉਹੀ ਗੱਲ ਆ, ਜ਼ਿਆਦਾ ਹੀ ਜੰਗਲ ਜਿਹਾ। ਵੇਖੀ ਉਹ Motorcycle ਵੀ ਯਾਰ, ਖੱਡੇ ਵੀ, ਸੜਕ ਵੀ ਟੁੱਟੀ ਆ ਗਈ ਆ, ਪਹਿਲਾਂ ਤੇ ਪਿੱਛੇ ਤੇ ਸਹੀ ਸੀ। ਹਾਂ ਹੈਗਾ ਆ ਵੇ ਜੰਗਲ ਜਿਹਦਾ ਕੋਈ ਉਹ, ਪਰ ਨਹੀਂ ਪਰਾਂ ਗੱਲ ਦੀ ਉਹ ਦਰਿਆ ਜਿਹਾ ਦਿਖਣ ਡਿਆ ਪਰਲੇ ਬੰਨੇ ਕੀ ਆ। ਆਹ ਘਣਾ ਜੰਗਲ ਹੈ, ਘਣਾ ਜੰਗਲ। ਹੂੰ ਹਾਂ ਹਾਂ ਆਪਾਂ ਫੇਰ Uttarakhand ਚੋਂ ਘੁੰਮ ਘੰਮ ਕੇ ਤੇ ਆਪਾਂ ਯੂਪੀ ਚ ਵੜ ਗਏ ਆ। ਇੱਥੋਂ ਯੂਪੀ ਸ਼ੁਰੂ ਹੋ ਗਿਆ ਹੁਣ ਫੇਰ, ਤੇ ਯੂਪੀ ਨਿਕਲਦੇ ਹੋਏ ਆਪਾਂ ਗਾਂਹ ਬਿਹਾਰ ਚ ਵੀ ਵੜਾਂਗੇ। ਹਾਂ, ਆਹ ਵਾ ਜੰਗਲ ਹੀ ਜੰਗਲ ਆ। ਮੇਰੇ ਹਿਸਾਬ ਨਾਲ ਵੀਹ ਕਿਲੋਮੀਟਰ ਤੇ ਹੋ ਗਿਆ ਸਾਨੂੰ ਤੁਰਦਿਆਂ ਨੂੰ, ਤੇ ਹਾਲੇ ਵੀ ਖਤਮ ਨਹੀਂ ਹੋਇਆ। ਆਹ ਸਾਵਧਾਨ ਸੜਕ ਪਰ ਪਾਰ ਕਰ ਰਹਾ ਹੂੰ। ਆਹ ਉਹ ਸ਼ਕਲ ਵੀ ਐਂ ਲੱਗਦੀ ਜਿੱਦਾਂ ਉਹੀ ਹੁੰਦੇ ਆ। ਹਾਂ, ਤੈਨੂੰ ਦੱਸਿਆ ਹੈਗੇ ਆ, ਇਹਨਾਂ ਨੇ ਕਿਹਾ ਵਾ ਵੱਡੇ ਜਾਨਵਰ ਹੀ ਆਪਣੀ ਗੱਡੀ ਚੋਂ ਨਾ ਉਤਰੇ ਬਾਹਰ, ਲਿਖਿਆ ਅਗਲਿਆਂ ਨੇ। ਬਈ ਜੰਗਲ ਦੇ ਵੇਖ ਕਿੱਡਾ ਵੱਡਾ।
ਮੈਂ ਸੜਕ ਪਾਰ ਕਰ ਰਹਾ ਹੂੰ, ਦੇਖ ਲਓ ਆ ਸ਼ੇਰ। ਉਹ ਦੱਸਦੇ ਆ ਕਿ ਕੋਈ ਕਰਦਾ ਹੋਵੇ ਤੁਸੀਂ ਰੋਕ ਜਿਓ, ਤਾਂ ਦੱਸਿਆ ਉਹਨਾਂ ਨੇ ਕਿ ਕੋਈ ਸ਼ੇਰ ਸੜਕ ਪਾਰ ਕਰਦਾ ਆ। ਤੇ ਓਹ ਹੁਣ ਸੜਕ ਚੌੜੀ ਆਈ ਓਏ। ਹੂੰ, ਸ਼ੇਰ ਪਾਏ ਜਾਂਦੇ ਇੱਥੇ ਆ ਜਗ੍ਹਾ 'ਚ। ਜੰਗਲ ਬਚੇ ਆ ਜੇ ਬਚਾ ਕੇ ਰੱਖਣ ਤੇ ਹਾਲੇ ਹਨਾ। ਆਹੋ ਲਓ ਜੀ, ਆ ਰੋਕ ਲਿਆ ਹੁਣ। ਕੁਛ ਸਾਢੇ ਤਿੰਨ ਵੱਜ ਗਏ ਤੇ ਲਖੀਮਪੁਰ ਖੀਰੀ ਪਹੁੰਚ ਗਏ ਆਪਾਂ। ਤੇ ਹੁਣ ਇੱਥੋਂ ਕੁਛ ਛਕਦੇ ਆ ਰੋਟੀ ਪਾਣੀ। ਪੰਜਾਬੀ ਢਾਬਾ ਇਹ ਤੇ ਵਧੀਆ ਢਾਬਾ। ਹਾਂ ਐ ਸੋਨੇ ਓਏ, ਲਖੀਮਪੁਰ ਖੀਰੀ ਜਾਣ ਕੇ ਖਾਧਾ ਕੀ? ਜੀਰਾ ਆਲੂ, ਜੀਰਾ ਆਲੂ ਆ ਗਈ ਹੈ। ਸ਼ਾਹੀ ਪਨੀਰ ਮੰਗਾਇਆ ਸੀ ਤੇ ਸਲਾਦ ਹੋ ਗਿਆ ਤੇ ਰੋਟੀਆਂ। ਆ ਚੋਬਰ ਨੇ ਚੌਲ ਵੀ ਮੰਗਾਏ ਆ ਤੇ ਖਾ ਕੇ ਆਪਾਂ ਤੁਰਦੇ ਆ। ਹਾਲੇ ਟਾਈਮ ਹੋਇਆ ਚਾਰ ਵੱਜ ਗਏ ਆ। ਤੇ ਆ ਵਾਹ ਵਾਹ ਹੀ ਆ, ਇਹ ਲੈ ਕੇ ਆਏ ਚੌਲ। ਖਿਚੜੀ ਜੀ ਨਹੀਂ, ਮੈਂ ਚੌਲ ਘੱਟ ਤੇ ਖਿਚੜੀ ਜ਼ਿਆਦਾ ਲੱਗਦੀ ਆ। ਐ ਓਏ, ਚੌਲ ਘੱਟ ਤੇ ਖਿਚੜੀ ਜ਼ਿਆਦਾ ਲੱਗਦੀ। ਚਲੋ ਖਾ ਕੇ ਤੁਰੀਏ ਯਾਰ, ਛੇਤੀ ਕੱਢੀਏ ਟਾਈਮ ਜਿੰਨਾ। ਚਾਰ ਵਜੇ ਆ, ਛੇ ਕੁ ਵਜੇ ਤੱਕ ਤੇ ਹੋਰ Motorcycle ਚਲਾਈਏ ਆਪਾਂ। ਭਰਾ ਆਪਣਾ ਪੰਜਾਬੀ ਵੀਰ ਦਾ ਢਾਬਾ ਸੀ, ਰੋਟੀ ਪਾਣੀ ਛਕ ਲਿਆ। ਨਾਲੇ ਇਹਦੇ ਕੋਲ ਪੁੱਛੀ ਜਾਂਦੇ ਆ ਰਾਹ ਕਿ ਰਾਹ 'ਚ ਕੋਈ Gurudwara ਸਾਹਿਬ ਹੋਵੇ, ਉੱਥੇ ਰੋਕ ਲਾਂਗੇ। ਹੁਣ ਇਹ ਦੱਸਦੇ ਆ ਕਿ ਇੱਕ ਸੌ ਵੀਹ ਤੀਹ ਕਿਲੋਮੀਟਰ ਇੱਥੇ Gurudwara ਸਾਹਿਬ ਆ, ਨਾਲੇ ਕਮਰੇ ਮਿਲ ਜਾਣਗੇ। ਹੁਣ ਉੱਥੇ ਜਾ ਕੇ ਦੇਖਦੇ ਆ, ਪਹੁੰਚ ਕੇ ਦੱਸਦੇ ਆ ਤੁਹਾਨੂੰ। ਇੱਧਰ ਸਾਹਮਣੇ ਸ਼ਹਿਰ 'ਚ ਵੜ ਗਈ ਸੀ ਸੜਕ ਸਿੱਧਾ ਲਖੀਮਪੁਰ ਖੀਰੀ 'ਚ, ਤੇ ਆਪਾਂ ਬਾਹਰੋਂ ਬਾਹਰ ਲਖਨਊ ਰੋਡ ਤੇ ਚੜ ਜਾਣਾ। ਚੱਲ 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 ਚੱਲ, ਅਸੀਂ ਮੋੜ। ਆਜੋ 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 ਆਜੋ। ਸ਼ੁਕਰ ਆ ਭਰਾਵਾ ਮੁੜੇ ਆ, ਸ਼ੁਕਰ ਆ। ਹੈਂ, ਹੋਰ ਅੱਧਾ ਘੰਟਾ ਹੋ ਗਿਆ ਜਾਮ ਨੂੰ। ਹੋ ਉਹ ਵਿਹਲਾ ਜਿਹਾ ਐਚ ਪੀ ਦਾ ਉਹ ਆ, ਉੱਥੇ ਚ ਪਵਾ ਲਈਏ ਤੇਲ। ਲਓ ਜੀ, ਅੱਜ ਦੀ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ। ਇਸ ਟਾਈਮ ਆਪਾਂ ਲਖਨਊ ਦੇ ਵਿੱਚ ਬੈਠੇ ਹਾਂ ਤੇ ਇਹ Gurudwara ਕਾਰ ਸੇਵਾ ਵਾਲਿਆਂ ਦਾ ਵਾ ਵਸਾਇਆ ਹੋਇਆ ਇੱਕ ਛੋਟਾ ਜਿਹਾ Gurudwara ਲਖਨਊ ਤੋਂ ਬਾਹਰੋਂ ਬਾਹਰ ਹੀ। ਜਦੋਂ ਆਪਾਂ ਰੀਠਾ ਸਾਹਿਬ ਜਾਂ।
ਆਪਣਾ ਲਖੀਮਪੁਰ ਖੀਰੀ ਤੋਂ ਆਉਂਦੇ ਆ ਨਾ, ਤੇ ਛੋਟਾ ਜਿਹਾ Gurudwara. ਅੱਜ ਆਪਾਂ ਕਮ ਸੇ ਕਮ ਚਾਰ ਸੌ ਕਿਲੋਮੀਟਰ ਕੱਢਿਆ। ਜਿੱਦਾਂ ਕਿ ਤੁਸੀਂ ਵੇਖਿਆ ਹੀ ਆ ਕਿ ਆਪਾਂ ਰੀਠਾ ਸਾਹਿਬ ਤੋਂ ਤੁਰੇ ਸੀ ਨਾਨਕ ਮੱਤੇ ਮੱਥਾ ਟੇਕਦੇ ਹੋਏ ਤੇ ਇੱਥੇ ਪਹੁੰਚੇ ਆ। ਸਵੇਰੇ ਇੱਥੋਂ ਆਪਾਂ ਪਟਨਾ ਸਾਹਿਬ ਨੂੰ ਜਾਵਾਂਗੇ। ਪਟਨਾ ਸਾਹਿਬ ਇੱਥੋਂ ਸਾਢੇ ਕੁ ਪੰਜ ਸੌ ਕਿਲੋਮੀਟਰ ਆ ਤੇ ਉਹ ਕੱਲ੍ਹ ਦਾ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਅੱਜ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਵੀਡੀਓ ਆ ਵਧੀਆ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।